ਜਿਵੇਂ ਸੌਣ ਦੀ ਝੜੀ ਲੱਗੀ ਹੋਈ ਆ ਓਵੇਂ ਸਾਡੇ ਕੋਲੇ ਸ਼ੈਨਿੰਗਨ ਯੂਰਪ ਕੰਟਰੀ ਕਰੋਸ਼ੀਆ ਦੇ ਵੀਜ਼ੇ ਦੀ ਝੜੀ ਲੱਗੀ ਹੋਈ ਆ ਜਿਵੇਂ ਕਿ 7C ਦਾ ਤੜਾ ਦਾ ਦਾਵਾ ਹੁੰਦਾ ਇਕੱਲੇ ਵੀਜ਼ੇ ਨਹੀਂ ਦਿਖਾਉਂਦਾ ਮੈਂ ਨਾਲ ਕਲਾਇੰਟ ਵੀ ਤੜੇ ਰੂਬਰੂ ਕਰਾਉਣਾ ਕਿਵੇਂ ਉਹਨਾਂ ਨੇ ਵੀਜ਼ਾ ਲਿਆ ਕਿੰਨੇ ਟਾਈਮ ਚ ਲਿਆ ਕੀ ਕੀ ਉਹਨਾਂ ਨੇ ਫੇਸ ਕੀਤਾ ਉਹ ਸਾਰਾ ਸਾਡੇ ਨਾਲ ਜੁੜੇ ਹੋਏ ਨੇ ਕਿਵੇਂ ਉਹਨਾਂ ਨੇ ਵਿਸ਼ਵਾਸ ਕੀਤਾ ਕਈਆਂ ਨੂੰ ਤਾਂ ਅਸੀਂ ਭਜਾ-ਭਾਜ ਕੇ ਵੇਖਿਆ ਤੇ ਪਰ ਉਹ ਖਰੇ ਰਹੇ ਨੇ ਤੇ ਖਰੇ ਹੋ ਕੇ ਅੱਜ ਸਾਡੇ ਕੋਲ ਵੀਜ਼ਾ ਲੈਣ ਆਏ ਨੇ ਪਹਿਲਾ ਤਾਂ ਮਨਿੰਦਰ ਕੁਮਾਰ ਬਹੁਤ ਬਹੁਤ ਮੁਹਾਰਕਾ ਹੈ ਪਰਮਾਤਮਾ ਨੇ ਅੱਜ ਤੈਨੂੰ ਬਖਸ਼ਿਆ ਵੀਜ਼ਾ 7C ਕੋਲੋਂ ਆ ਕੇ ਪਹਿਲਾਂ ਆਪਣਾ ਦੱਸੋ ਇੰਟਰੋਡਕਸ਼ਨ ਕਿੱਥੋਂ ਗੱਲ ਕਰ ਰਹੇ ਹੋ ਕਿੱਥੋਂ ਆਏ ਹੋ ਹਾਂਜੀ ਮੈਂ ਜੀ ਨਕੋਦਰ ਤੋਂ ਨਕੋਦਰ ਦਾ ਰਹਿਣ ਵਾਲਾ ਜੀ ਮੇਰਾ ਨਾਮ ਮਨਿੰਦਰ ਕੁਮਾਰ ਹੈ ਜੀ ਮੈਂ ਜੀ 7C ਇਮੀਗ੍ਰੇਸ਼ਨ ਤੋਂ ਆਪਣਾ ਵੀਜ਼ਾ ਲਿਆ ਨਰਵਸ ਨਹੀਂ ਹੋਣਾ ਸਿੱਧਾ ਖੁੱਲ ਕੇ ਮੈਂ ਆਹੀ ਵੀਜ਼ੇ ਵੀਡੀਓ ਦੇਖ ਕੇ ਤਾਂ ਪੋਸਿਟਿਵ ਹੋਣਾ ਹੈ ਜੀ ਮੈਂ ਆਪਣਾ 7C ਇਮੀਗ੍ਰੇਸ਼ਨ ਤੋਂ ਜੀ ਲੁਧਿਆਣੇ ਤੋਂ ਜੀ ਵੀਜ਼ਾ ਲਿਆ ਤਿੰਨ ਬਾਜੀ ਹੋਣਾ ਤੇ ਜੀ ਹਾਂਜੀ ਮੈਂ ਜੀ 1 ਸਾਲ ਤੋਂ 1 ਸਾਲ ਤੋਂ ਮਤਲਬ ਕਿ ਵੀਜ਼ਾ ਅਪਲਾਈ ਕਰ ਰਹੇ ਹਾਂ ਮੇਰਾ ਕਿਤੇ ਲੱਗਦਾ ਨਹੀਂਗਾ ਜੀ ਜਦੋਂ ਤੁਸੀਂ 7c ਦੇ ਵਿੱਚ ਆਏ ਹਾਂਜੀ ਪਹਿਲਾਂ ਆਏ ਕਦੋਂ ਆਏ ਕਦੋਂ ਤੋਂ ਟਰਾਈ ਕਰ ਰਹੇ ਹੋ ਕੀ ਕੀ ਹੋਇਆ ਆਪਾਂ ਇਹਦੇ ਬਾਰੇ ਡਿਸਕਸ ਕਰਾਂਗੇ ਸਭ ਤੋਂ ਪਹਿਲਾਂ ਦੱਸੋ ਬਾਹਰ ਜਾਣ ਦੇ ਟਰਾਈ ਕਦੋਂ ਤੋਂ ਕਰ ਰਹੇ ਸੀ ਬਾਹਰ ਜਾਣ ਦੇ ਟਰਾਈ 3-4 ਸਾਲ ਤੋਂ ਲਗਾਤਾਰ ਕਰ ਰਹਿਆ ਸੀ ਜੀ ਕਿੱਥੇ ਕਿੱਥੇ ਅਪਲਾਈ ਕਰ ਲਿਆ ਅਪਲਾਈ ਕਰੋਸ਼ੀਆ 'ਚ ਕੀਤਾ ਸੀਗਾ ਜੀ ਪਰ ਨਹੀਂ ਗੱਲ ਬਣੀ ਜੀ ਨਹੀਂ ਗੱਲ ਬਣੀ ਕੀ ਕਿੱਥੋਂ ਕਿਹਾ ਤੇ ਨਹੀਂ ਗੱਲ ਬਣੀ ਕੀ ਨਹੀਂ ਗੱਲ ਬਣੀ બસ ਜੀ ਆਫਰ ਲੈਟਰ ਲੈ ਲੇਦੇ ਕਿ 6 ਮਹੀਨੇ ਫਿਰ ਵੈਜਿੰਦਾ ਹੈਗਾ ਅਪਲਾਈ ਦੀ ਸਲਿੱਪ ਜ਼ਰੂਰ ਦੇਖਿਆ ਕਰੋ ਦੋਸਤੋ ਕੱਲਾ ਆਫਰ ਲੈਟਰ ਨਾ ਦੇਖਿਆ ਕਰੋ ਇਹ ਐਡਿਟਿੰਗ ਹੋ ਜਾਂਦੀ ਹੈ ਸਾਰਾ ਕੁਝ ਹੋ ਜਾਂਦਾ ਆਫਰ ਲੈਟਰ ਨਾ ਦੇਖਿਆ ਕਰੋ ਅਪਲਾਈ ਦੀ ਸਲਿੱਪ ਦੇਖਿਆ ਕਰੋ ਫਿਰ ਪਰਮਿਟ ਆਂਦਾ ਸਮ ਟਾਈਮ ਪਰਮਿਟ ਲੇਟ ਹੋ ਜਾਂਦਾ ਕਈ ਵਾਰ ਜਲਦੀ ਆ ਜਾਂਦਾ ਉਹ ਸਾਰੇ ਕਿਸਮਤ ਦੇ ਸੌਦੇ ਨੇ ਕੰਪਨੀ ਦੇ ਵੈਰੀਫਿਕੇਸ਼ਨਾਂ ਦੇ ਸੌਦੇ ਨੇ ਹਰ ਇੱਕ ਚੀਜ਼ ਨੂੰ ਜਦੋਂ ਆਪਾਂ ਫੋਲੋ ਅਪ ਕਰਦੇ ਹਾਂ ਉਹਦੇ ਸੌਦੇ ਨੇ ਉਸ ਤੋਂ ਬਾਅਦ ਆਪਾਂ ਅੰਬੈਸੀ ਤੱਕ ਜਾਂਦੇ ਹਾਂ ਹਾਂ ਜੀ ਜਦੋਂ ਤੁਹਾਡਾ ਪਰਮਿਟ ਆਇਆ ਹਾਂ ਜੀ ਆਪਾਂ ਅੰਬੈਸੀ ਤੱਕ ਗਏ ਵੀਜ਼ਾ ਲਿਆ ਠੀਕ ਹੈ ਉਹਦੇ ਹੀ ਆਪਾਂ ਜਰਨੀ ਡਿਸਕਸ ਕਰਦੇ ਆ ਸਭ ਤੋਂ ਪਹਿਲਾਂ ਤੁਸੀਂ 7 ਸੀ ਚ ਕਦੋਂ ਆਏ ਸੀ ਮੈਂ ਜੀ 1 ਸਾਲ ਪਹਿਲਾਂ ਆਇਆ ਸੀਗਾ ਜੀ ਠੀਕ ਹੈ ਫਿਰ ਕੁਝ ਕੰਡੀਸ਼ਨ ਦਾ ਕਰਕੇ ਫਿਰ ਮੈਂ ਵਾਪਸ ਚਲ ਗਿਆਗਾ ਜੀ ਤੇ ਹਾਂਜੀ ਮੈਂ ਤੁਹਾਨੂੰ ਕੀ ਗਿਆ ਸੀ ਹਾਂਜੀ ਫਿਰ ਮੈਂ ਸਰ ਕਹਿੰਦੇ ਕਿ ਵੀ ਆਪਣੇ ਘਰ ਦੇ ਨਾਲ ਸਰ ਕਨਫਰਮ ਗੱਲ ਕਰਕੇ ਵੀ ਜਿੰਦਾ ਕਈ ਬੰਦੇ ਹੁੰਦੇ ਜੀ ਪੇਮੈਂਟ ਤੋਂ ਵੀ ਜਦ ਖਰਾਬ ਕਰਦੇ ਆ ਇਹ ਮੇਰੇ ਕੋਲੇ ਆਇਆ ਮੈਨੂੰ ਇਹਦੀ ਗੱਲਾਂ ਤੋਂ ਜਾਂ ਇਕੱਲਾ ਆਇਆ ਸੀਗਾ ਪੋਜ਼ਿਟਿਵਿਟੀ ਜੀ ਨਹੀਂ ਲੱਗੀ ਤੇ ਇਹ ਆ ਕੇ ਚਲਾ ਗਿਆ ਇਹਨੂੰ ਮੈਂ ਕਹਤਾ ਸੀ ਤੇਰਾ ਕਰਨਾ ਨਹੀਂ ਜੇ ਕਰਨਾ ਤਾਂ ਆਪਣੇ ਘਰਦਿਆਂ ਨੂੰ ਨਾਲ ਲੈ ਕੇ ਆਈ ਐਵੇਂ ਨਹੀਂ ਕਰਨਾ ਕਿਉਂਕਿ ਮੈਨੂੰ ਉਸ ਟਾਈਮ ਦੇ ਵਿੱਚ ਕਈ ਵੀ ਮੁੰਡਿਆਂ ਨੇ ਖਰਾਬ ਕੀਤਾ ਸੀ ਮਾਪਿਓ ਕਹਿੰਦੇ ਜੀ ਇਹ ਤਾਂ ਬੱਚੇ ਆ ਜੀ 25 ਸਾਲ ਦਾ ਬੱਚਾ ਅਪਲਾਈ ਕਰਕੇ ਉਹਦਾ ਪਰਮਿਟ ਆ ਗਿਆ ਉਹਨਾਂ ਨੇ ਸਾਡੇ ਤੋਂ ਪਰਮਿਟ ਨਹੀਂ ਚੱਕਿਆ ਅੰਬੈਸੀ ਤੱਕ ਨਹੀਂ ਗਏ ਵੀਜ਼ਾ ਨਹੀਂ ਲਿਆ ਫਿਰ ਮੈਂ ਉਹਨਾਂ ਨੂੰ ਦੂਜਿਆਂ ਲਈ ਕੰਡੀਸ਼ਨਾਂ ਇਹ ਸੈੱਟ ਹੋ ਗਈਆਂ ਉਹ ਤੋਂ ਤਾਂ ਮੈਂ ਐਡਵਾਂਸ ਵੀ ਨਹੀਂ ਲੈਂਦਾ ਸੀ ਐਡਵਾਂਸ 'ਚ ਕੋਈ ਨਹੀਂ ਦਿੰਦੀ ਫਿਰ ਮੈਂ ਇਹਨਾਂ ਨੂੰ ਕਹਤਾ ਵੀ ਤੁਸੀਂ ਜਾਓ ਜੇ ਬਾਅਦ ਵਿੱਚ ਫਿਰ ਕਿੰਨੀ ਦੇ ਟਾਈਮ ਬਾਅਦ ਆਏ ਤੁਸੀਂ ਮੈਂ ਜਿਵੇਂ ਪੂਰੇ 1 ਸਾਲ ਬਾਦ ਆਇਆ ਇੱਥੇ ਫਿਰ ਇਹਨੇ ਸਕਿਉਰਟੀ ਵੀ ਦਿੱਤੀ ਹਾਂਜੀ ਫਿਰ ਸਕਿਉਰਟੀ ਵੀ ਦਿੱਤੀ ਜੀ ਮੈਂ ਹਾਂ ਫਿਰ ਘਰ ਦੇ ਨੂੰ ਵੀ ਨਾਲ ਲੈ ਕੇ ਆਇਆ ਹਾਂਜੀ ਫਿਰ ਮੈਂ ਆਪਣੀ ਫੈਮਿਲੀ ਚ ਵੀ ਨਾਲ ਲੈ ਕੇ ਆਇਆ ਜੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਵਾਪਸ ਭੇਜਿਆ ਉਹਦੇ ਵਿੱਚ ਤੁਹਾਨੂੰ ਕੀ ਲੱਗਿਆ ਕਿ ਵੀ ਹਾਂਜੀ ਕਿਉਂ ਵਾਪਸ ਭੇਜਦਾ ਉਹਦੇ ਵਿੱਚੋ ਕੁਝ ਗਦਾਨੀਆਂ ਗੱਲਾਂ ਸੀ ਮੈਨੂੰ 100% ਵੀ ਸਹੀ ਲੱਗੀਆਂ ਜੀ ਕਿ ਤਾਂ ਇੱਕ ਗੱਲ ਘੱਟ ਦਿਨ ਪਤਾ ਹੋਣੀ ਚਾਹੀਦੀ ਜੇ ਆਪਾਂ ਵੀਜ਼ਾ ਅਪਲਾਈ ਕਰਕੇ ਚੱਲੇ ਆਂ ਵੀ ਆਪਾਂ ਪੇਮੈਂਟ ਵੀ ਦੇਣ ਦੇ ਹੱਕਦਾਰ ਮੰਨਦੇ ਆਂ ਜੀ ਬਿਲਕੁਲ ਤੇ ਜੇ ਆਪਾਂ ਕਿਸੇ ਨੂੰ ਖਰਾਬ ਕਰਦੇ ਆਂ ਜੀ ਉਹ ਗੱਲ ਚੰਗੀ ਨਹੀਂ ਤੁਹਾਨੂੰ ਪਤਾ ਤੁਹਾਡੇ ਨਾਲ ਹੀ ਇੱਕ ਬੰਦਾ ਹੈਗਾ ਜਿਹਦਾ ਵੀਜ਼ਾ ਲੱਗਿਆ ਹੋਇਆ ਸਾਨੂੰ ਹੁਣ ਵੀ ਖਰਾਬ ਕਰ ਰਿਹਾ ਹਾਂ ਜੀ ਸਾਨੂੰ ਹਜੇ ਤੱਕ ਵੀ ਇੱਕ ਬੰਦੇ ਦੇ ਲੋਕ ਖਰਾਬ ਕਰਦਾ ਤੁਹਾਡੇ ਨਾਲ ਹੀ ਸੀ ਬਾਹਰ ਖੜ ਕੇ ਕਿਵੇਂ ਉਹ ਕਰਨ ਲੱਗਿਆ ਹੋਇਆ ਸੀਗਾ ਜੋ 7 ਸੀ ਜਾਊਗਾ ਵੀਜ਼ਾ ਪਾਊਗਾ ਬਾਅਦ ਜੇ ਤਾਂ ਵੀਜ਼ਾ ਆ ਗਿਆ ਤੇ ਮੁਕਰ ਕੇ ਕਹਿੰਦਾ ਮੈਂ ਬਾਹਰੇ ਤੇ ਮੁਕਰ ਦਾ ਕੋਈ ਹੱਲ ਨਹੀਂ ਅਸੀਂ ਕਿੰਨਾ ਸੇਫ ਹੋ ਕੇ ਚੱਲਦੇ ਆਂ ਫੇਰ ਵੀ ਸਾਨੂੰ ਲੋਕੀ ਹਾਂਜੀ ਬਿਲਕੁਲ ਸਰ ਤਾਂ ਹੀ ਫਿਰ ਅਸੀਂ ਦੂਜਿਆਂ ਲਈ ਕੰਡੀਸ਼ਨਾਂ ਸਾਡੀਆਂ ਹਾਰਡ ਹੋ ਜਾਂਦੀਆਂ ਅਸੀਂ ਦੂਜਿਆਂ ਨੂੰ ਵੀ ਉਸੇ ਆਪਾਂ ਪਰਖਣ ਲੱਗ ਜਾਂਦੇ ਆ ਜਿਵੇਂ ਤੁਹਾਡਾ ਕੋਈ ਏਜੰਟੋਂ ਕੋਲੋਂ ਖਰਾਬ ਹੋਇਆ ਹੁੰਦਾ ਤੁਸੀਂ ਵੀ ਪਰਖਣ ਲੱਗ ਜਾਂਦੇ ਹੋ ਯਾਰ ਕਿਤੇ ਬੰਦਾ ਗਲਤ ਤਾਂ ਨਹੀਂ ਦੇਖੋ ਸਰ ਕੋਈ ਏਜੰਟ ਨਹੀਂ ਦਿੱਲੀ ਤੱਕ ਜਾਂਦਾ ਹੂੰ ਦੇਖ ਲਓ ਤੁਸੀਂ ਉੱਥੇ ਨਾਲ ਰਹੇ ਆ ਆਪਣੇ ਪੂਰਾ ਨਾਲ ਹੋ ਕੇ ਕੰਮ ਕਰਵਾਇਆ ਜੀ ਫਿਰ ਵੀ ਜੇ ਕੋਈ ਬੰਦਾ ਮੰਨ ਲਓ ਪੇਮੈਂਟ ਤੋਂ ਵੀ ਇਦਾਂ ਕਰਦਾ ਫਿਰ ਬਹੁਤ ਜ਼ਿਆਦਾ ਗਲਤ ਗੱਲ ਹੈ ਜੀ ਗਲਤ ਗੱਲ ਹਾਂਜੀ ਕਿਉਂਕਿ ਬਹੁਤ ਮਿਹਨਤਾਂ ਲੱਗਦੀ ਹਾਂਜੀ ਬਹੁਤ ਮਿਹਨਤ ਨਾਲ-ਨਾਲ ਖੜਦੇ ਰਾਤਾਂ ਜਾਗਣੀਆਂ ਆ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਈ ਵਾਰੀ ਸਿਹਤਾਂ ਨਹੀਂ ਠੀਕ ਹੁੰਦੀਆਂ ਕਈ ਵਾਰੀ ਅਸੀਂ ਆਫਿਸਾਂ ਦੇ ਵਿੱਚੋਂ ਉਨੇ ਟਾਈਮ ਤੱਕ ਇੰਨਾ ਲੋਕਾਂ ਨੂੰ ਹੈਂਡਲ ਕੀਤਾ ਹੁੰਦਾ ਬਦਲ ਹੋਏ ਹੁੰਦੇ ਆ ਰਾਤ ਨੂੰ ਅਸੀਂ ਰੈਸਟਲੈਸ ਹੋ ਕੇ ਟਰੈਵਲਿੰਗ ਕਰਦੇ ਆ ਡਰਾਈਵ ਕਰਦੇ ਆ ਕੱਲੋਂ ਕੋਈ ਵੀ ਕੁਝ ਵੀ ਹੋ ਸਕਦਾ ਹਾਂਜੀ ਠੀਕ ਹੈ ਹਾਲਾਤ ਇਦਾਂ ਦੇ ਹੁੰਦੇ ਆ ਪਰ ਅਸੀਂ ਨਾਲ ਜਾਣਾ ਜ਼ਿੰਮੇਵਾਰੀ ਤਾ ਸਮਝਦੇ ਆ ਕੱਲੋਂ ਉੱਥੇ ਕੋਈ ਪ੍ਰੋਬਲਮ ਆ ਜਾਵੇ ਜ਼ਿੰਮੇਵਾਰੀ ਪਿੱਛੇ ਤਾਂ ਖੜੇ ਆ ਨਾ ਬਿਲਕੁਲ ਸਰ ਕੋਈ ਵਾਰੀ ਇੱਕ ਬੰਦੇ ਦਾ ਮੈਂ ਕਿਹਾ ਤੁਹਾਡੇ ਗਰੁੱਪ ਚ ਸੀ ਇੱਕ ਬੰਦੇ ਦਾ ਡਾਕੂਮੈਂਟ ਰਹਿ ਗਿਆ ਸੀ ਬਾਹਰ ਆਇਆ ਨਾਲ ਦੀ ਨਾਲ ਉਹਦਾ ਡਾਕੂਮੈਂਟ ਸੈੱਟ ਕਰਾ ਕੇ ਉਹਨੂੰ ਅੰਦਰ ਭੇਜਿਆ ਹਾਂਜੀ ਇਹੀ ਹੁੰਦਾ ਕਿ ਨਾਲ ਜਦੋਂ ਖੜੇ ਆ ਤਾਂ ਤੁਹਾਡਾ ਉਹ ਟਾਈਮ ਤੇ ਤੁਹਾਡਾ ਜਿਹੜਾ ਉਹ ਅਪਾਇੰਟਮੈਂਟ ਦਾ ਸਲੋਟ ਉਹ ਖਰਾਬ ਨਾ ਹੋਵੇ ਤਾਂ 70 ਦੀ ਲਈ ਜੀਵਨ ਆਪਣੇ ਕਹੇ ਬਚਨਬੱਦੀ ਹੁੰਦਾ ਕਿ ਹਾਂਜੀ ਅਸੀਂ ਸਰਵਿਸ ਕਰਕੇ ਪਛ ਜਿਹਦੇ ਕਰਕੇ ਤੁਸੀਂ ਸਾਡੇ ਕੋਲੇ ਆਉਨੇ ਹੋ 100% ਸਰਵਿਸ ਹੀ ਹਾਂਜੀ ਮੈਂ 1% ਵੀ ਖਰਾਬ ਨਹੀਂ ਹਾਂ ਜੀ ਤੁਸੀਂ ਮੈਨੂੰ ਕਹਿ ਕੇ ਆਪਾਂ ਬਿਲਕੁਲ ਤੰਗ ਪਰੇਸ਼ਾਨ ਨਹੀਂ ਕੀਤਾ ਸਰੈਂਡਰ ਪੂਰਾ ਫੁੱਲ ਕਰਤਾ ਹੀ ਮੈਨੂੰ ਦੱਸ ਕਦੋਂ ਆਏ ਸੀ ਤੁਸੀਂ ਹੁਣ ਦੁਬਾਰਾ ਮੈਂ ਨਹੀਂ ਆਇਆਂਗਾ ਅੱਜ ਤੋਂ 6 ਮਹੀਨੇ ਮਤਲਬ ਕਿ ਪਹਿਲਾਂ ਆਇਆਂਗਾ ਤਾਂ ਕਿ ਇਹ ਪ੍ਰੋਸੈਸ ਥੋੜਾ ਲੰਮਾ ਹੋਣ ਚੱਲ ਜਾਂਦਾ ਜੀ ਵੀਡੀਓ ਦਾ ਕਰਕੇ ਹਾਂਜੀ ਜੀ ਉਸ ਤੋਂ ਬਾਅਦ ਫਿਰ ਤੁਹਾਡੇ ਸਬਮਿਸ਼ਨ ਕਦੋਂ ਹੋਈ ਸਬਮਿਸ਼ਨ ਜੀ ਮੇਰੀ ਹੋਈਗੀ 2 ਪ੍ਰਾਇਨ ਨੂੰ ਜੀ 2 ਪ੍ਰਾਇਨ ਤੇ ਤੁਹਾਡਾ ਤਾਂ ਬਹੁਤ ਜਲਦੀ ਵੀਜ਼ਾ ਆ ਗਿਆ ਹਜੇ ਤੱਕ ਲੋਕੀ ਕਹੀ ਜਾਂਦੇ ਜਨਵਰੀ ਫਰਵਰੀ ਦਾ ਵੀਜ਼ਾ ਨਹੀਂ ਆਉਂਦੇ ਨਾਲੇ ਡਿਲੀਵਰੀ ਬੁਆਏ ਦੇ ਵੀਜ਼ਾ ਨਹੀਂ ਆਉਂਦੇ ਤੁਹਾਡੇ ਕਰਾ ਕੇ ਦੇਤੇ ਹਾਂਜੀ ਬਿਲਕੁਲ ਸਾਰ ਠੀਕ ਹੈ ਹਾਂਜੀ ਦੋਸਤੋ ਇਹ ਕੋਈ ਕੰਡੀਸ਼ਨ ਨਹੀਂ ਹੁੰਦੀ ਕਿ ਆਹ ਕੈਟਾਗਰੀ ਦਾ ਵੀਜ਼ਾ ਨਹੀਂ ਲੱਗਦਾ ਆਹ ਕੈਟਾਗਰੀ ਦਾ ਠੀਕ ਹੈ ਉਹ ਚੀਜ਼ ਟਾਈਟ ਹੋ ਸਕਦੀ ਆ ਕਈ ਪ੍ਰੋਬਲਮਸ ਕਰਕੇ ਕਈ ਉਥੇ ਬੱਚੇ ਖਰਾਬ ਹੁੰਦੇ ਕਈ ਕੰਪਨੀਆਂ ਖਰਾਬ ਹੁੰਦੀਆਂ ਕਈਆਂ ਦੇ ਉਨੀ ਟੈਕਸ ਨਹੀਂ ਹੁੰਦੇ ਇਹ ਚੀਜ਼ ਦੇਖਣੀ ਇੱਕ ਕੰਸਲਟੈਂਟ ਦੇ ਹੱਥ ਆ ਕਿ ਜਿਹੜੀ ਕੰਪਨੀ 'ਚ ਤੁਸੀਂ ਅਪਲਾਈ ਕਰਦੇ ਹੋ ਉਹ ਕੰਪਨੀ ਵਧੀਆ ਹੋਣੀ ਚਾਹੀਦੀ ਆ ਉਹਦੇ ਵਿੱਚ ਕੰਮ ਹੋਣਾ ਚਾਹੀਦਾ ਉਹਦੇ ਵਿੱਚ ਅਕਮੋਡੇਸ਼ਨ ਵਧੀਆ ਹੋਣੀ ਚਾਹੀਦੀ ਆ ਟੈਕਸ ਉਹਦਾ ਪ੍ਰੋਪਰ ਹੋਣਾ ਚਾਹੀਦਾ ਉਹਨਾਂ ਕੋਲ ਕੰਮ ਹੋਣਾ ਚਾਹੀਦਾ ਜੇ ਉਹਨਾਂ ਕੋਲ ਕੰਮ ਹੈਗਾ ਵੈਰੀਫਿਕੇਸ਼ਨ ਆ ਹੁੰਦੀ ਆ ਤੇ ਉੱਥੇ ਵੀਜ਼ਾ ਲੱਗਦਾ ਠੀਕ ਆ ਆਹੀ ਚੀਜ਼ਾਂ ਦੇਖ ਕੇ ਅਸੀਂ ਅਪਲਾਈ ਕਰਦੇ ਆ ਤੇ ਵੀਜ਼ਾ ਲੈਨੇ ਆ ਹਰ ਇੱਕ ਚੀਜ਼ ਨਾਲ ਫੋਲੋਅ ਅਪ ਕਰਕੇ ਅਸੀਂ ਵੀਜ਼ਾ ਲੈ ਲੈਨੇ ਆ ਅੱਜ ਜਦੋਂ ਆਪਾਂ ਵੀਜ਼ਾ ਲਿਆ ਕਿੰਨੀ ਕਿ ਖੁਸ਼ੀ ਹੁੰਦੀ ਬਹੁਤ ਖੁਸ਼ੀ ਹੁੰਦੀ ਅੱਜ ਲੱਗਦਾ ਵੀ ਸਹੀ ਥਾਂ ਤੇ ਲੱਗ ਗਿਆ ਹੈ ਹਾਂਜੀ ਆਜੇ ਕਹਿੰਦੇ ਕੁਦੀ ਇੱਟ ਚ ਬਾਰੇ ਲੱਗ ਗਈ ਐ ਮੈਨੂੰ ਇਹਨੇ ਪਤਾ ਹੀ ਕਿਹਦਾ ਸੀ ਕਹਦਾ ਬਾਜੀ ਮੇਰਾ ਕਰੈਨਰ ਦਾ ਕੰਮ ਛਿੜਾ ਦੋ ਛੱਟ ਗਿਆ ਹਾਂਜੀ ਹੁਣ ਕੰਮ ਕਰ ਲਈ ਹਾਂਜੀ ਹਾਂਜੀ ਉੱਥੇ ਵਧੀਆ ਤਰੀਕੇ ਨਾਲ ਕੰਮ ਕਰਨਾ ਦੇਖੋ ਅਸੀਂ ਇੱਕ ਪਲੈਟਫਾਰਮ ਦੇ ਸਕਦੇ ਹਾਂ ਤੁਹਾਨੂੰ ਜੀ ਕੰਮ ਤੁਸੀਂ ਕਰਨ ਹਾਂਜੀ ਅੱਥੇ ਜਿਹੜਾ EMPLOYEER ਆ ਹਾਂਜੀ ਓਬਵੀਅਸਲੀ ਕੰਪਨੀਆ ਉਹ ਕਮਾਉਣ ਲਈ ਬੈਠੀ ਐ ਜੇ ਤੁਸੀਂ ਕੰਮ ਵਧੀਆ ਕਰੋਗੇ ਤਾਂ ਓਬਵੀਅਸਲੀ ਕੰਪਨੀ ਨੂੰ ਫਾਇਦਾ ਹੋਊਗਾ ਕੰਪਨੀ ਤੁਹਾਨੂੰ ਸੈਲਰੀ ਵਧੀਆ ਦੇਊਗੀ ਆਪਾਂ ਤਾਂ ਮੱਝ ਨਹੀਂ ਉਹ ਰੱਖਦੇ ਜਿਹੜੀ ਦੁੱਧ ਨਾ ਦੇਵੇ ਤੇ ਅਗਲਾ ਫਿਰ ਬੰਦਾ ਕਿਵੇਂ ਰੱਖ ਲਵੇ এমਪਲੋਇਰ এমਪਲੋਏ ਕਿਵੇਂ ਰੱਖ ਲਵੇ ਉਹਨੇ ਇੰਨੀ ਮਿਹਨਤ ਕਰਕੇ ਅਸੀਂ ਇੰਨੀ ਮਿਹਨਤ ਕਰਕੇ ਤੁਹਾਨੂੰ ਭੇਜ ਰਹੇ ਆ ਤੇ ਫਿਰ ਕੰਮ ਕਿਹਨੇ ਕਰਨਾ ਤੁਸੀਂ ਹਾਂਜੀ ਹਰ ਇੱਕ ਚੀਜ਼ ਦੇ ਵਿੱਚ ਤੁਸੀਂ 7 ਸੀਜ਼ਨ ਨਾਲ ਪਾਉਂਗੇ ਹਾਂਜੀ ਬਿਲਕੁਲ ਹਾਂਜੀ ਬਾਕੀ ਤੁਹਾਡਾ ਐਕਸਪੀਰੀਅੰਸ ਕਿਦਾਂ ਰਿਹਾ ਟੋਟਲੀ ਮੇਰਾ ਤਾਂ ਬਹੁਤ ਵਧੀਆ ਰਿਹਾ ਜੀ। ਦੀਪਕ ਨਾਲ ਤੇਰਾ ਬੜਾ ਪਿਆਰ ਆ। ਦੀਪਕ ਭਾਈ ਨਾਲ ਵੀ ਪੂਰਾ ਪਿਆਰ ਆ ਜੀ। ਕੰਮ ਨਾਲ ਵੀ ਪੂਰਾ ਪਿਆਰ ਆ ਭਾਈ। ਹੁਣ ਨਾਲ ਸਾਰਿਆਂ ਨਾਲ ਪੂਰਾ ਪਿਆਰ ਆ ਜੀ ਸਾਰੇ ਸਟਾਫ। ਹਰ ਇੱਕ ਟੀਮ ਨੇ ਤੁਹਾਡਾ ਪੂਰਾ ਸਾਥ ਸਾਡੀ ਟੀਮ ਨੂੰ ਪੂਰਾ ਸਾਥ ਦਿੱਤਾ। ਪੂਰਾ ਸਾਥ ਦਿੱਤਾ ਜੀ। ਕੋਈ ਕਮੀ ਕੋਈ ਕਨਵਰਸੇਸ਼ਨ ਦੇ ਵਿੱਚ ਕਮਿਊਨੀਕੇਸ਼ਨ ਚ ਕੋਈ ਕਮੀ ਤਾਂ ਨਹੀਂ ਆਈ? ਨਹੀਂ ਜੀ ਕੋਈ ਕਮੀ ਨਹੀਂ। ਇੱਕ ਗੱਲ ਬਹੁਤ ਚੰਗੀ ਆ ਜੀ ਬਿਨਾਂ ਗੱਲ ਤੋਂ ਤੰਗ ਪਰੇਸ਼ਾਨ ਨਹੀਂ ਹੁੰਦਾ। ਹਰ ਇੱਕ ਜੀ ਦੇ ਵਿੱਚ ਜਿਹੜੀ ਅਸੀਂ ਚੀਜ਼ ਕਰਦੇ ਆ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਂਦੇ ਆ। ਵੀ ਆ ਤੁਹਾਡਾ ਕੰਟਰੈਕਟ ਆ ਗਿਆ, ਪਰਮਿਟ ਆ ਗਿਆ ਜੀ, ਆਹ ਸਾਡਾ ਯਕੀਨ ਸੀ ਕਿਵੇਂ ਬਹੁਤ ਜਿਆਦਾ ਯਕੀਨ ਸੀਗਾ ਇਹ ਤਾਂ ਦੇਤੇ ਨਾਲ ਖੜੇ ਆ ਸਾਰੀ ਚੀਜ਼ਾਂ ਦੇਖੀਆਂ ਤੁਸੀਂ ਤੇ ਅੱਜ ਵੀਜ਼ਾ ਪਾ ਕੇ ਕਿਦਾਂ ਲੱਗ ਰਿਹਾ ਬਿਲਕੁਲ ਜੀ ਬਹੁਤ ਖੁਸ਼ ਹਾਂ ਹਾਂਜੀ ਪੂਰਾ ਹਾਂਜੀ ਜੋ 7 ਸੀ ਜਾਊਗਾ ਉਹ ਵੀਜ਼ਾ ਜ਼ਰੂਰ ਪਾਊਗਾ ਜੀ ਤੇ ਆ ਨਾਲ ਯੂਰੋ ਵੀ ਕਮਾਊਗਾ ਨਾਲੇ ਖੁਸ਼ ਹੋ ਕੇ ਵੀ ਜਾਊਗਾ ਨਾਲੇ ਖੁਸ਼ ਹੋ ਕੇ ਵੀ ਜਾਊਗਾ ਅੱਖਾਂ ਖੋਲ ਕੇ ਕਹਦੇ ਫਿਰ ਬੁਰੀਆ ਜਦੋਂ ਇਹ ਨਾ ਸਮਾਈਲ ਕਰਦਾ ਇਹਦੀ ਅੱਖਾਂ ਬੰਦ ਹੋ ਜਾਂਦੀਆਂ ਪਰ ਬਹੁਤ ਨਾਈਸ ਬੱਚਾ ਬਹੁਤ ਬਿਬਾ ਬੱਚਾ ਦੇਖੋ ਜਦੋਂ ਤੁਸੀਂ ਸਰੈਂਡਰ ਕਰ ਦਿੰਨੇ ਹੋ ਹਾਂਜੀ ਹਨਾ ਜਦੋਂ ਤੁਸੀਂ ਸਬਰ ਕਰ ਲੈਂਦੇ ਹੋ ਤੇ ਕਿੰਨੀ ਛੇਤੀ ਕਿੰਨੀ ਸ਼ਾਇਦ ਮੈਂ ਕਹਾਂ ਤੱਕੇ ਤੂੰ ਇੰਨੇ ਖਾ ਕੇ ਸਿੱਧਾ ਮੇਰੇ ਕੋਲੇ ਆਇਆ ਤੇ ਵੀਜ਼ਾ ਲੈ ਕੇ ਚੱਲੇ ਆ ਬਹੁਤ ਤਰੀਕੇ ਨਾਲ ਤੇਰੇ ਨਾਲ ਕਈ ਮੁੰਡੇ ਸਾਲ-ਸਾਲ 1.5-1.5 ਸਾਲ ਤੋਂ ਪੁਰਤਗਾਲ ਚ ਖਰਾਬ ਹੋਏ ਉਹ ਚੀਜ਼ਾਂ ਹੋਏ ਅੱਜ ਵੀਜ਼ਾ ਤੇਰੇ ਨਾਲ ਲੈ ਕੇ ਚੱਲਿਆ ਤੂੰ ਆਪਣੇ ਆਪ ਨੂੰ ਕਿੰਨਾ ਖੁਸ਼ ਨਸੀਬ ਸਮਝਦੇ ਆ ਬਹੁਤ ਜ਼ਿਆਦਾ ਜੀ ਇੱਕ ਗੱਲ ਸਰ ਨਹੀਂ ਮੈਨੂੰ ਕਹੀ ਕਿ ਤੇਰਾ ਲੱਕ ਬਹੁਤ ਚੰਗਾ ਰਹਿ ਗਿਆ ਜੀ ਹਾਂ ਸਹੀ ਗੱਲ ਹੈ ਜੀ ਮੈਂ ਜੇ ਆਇਆ ਵੀ ਮੇਰਾ ਕੋਈ ਟਾਈਮ ਵੀ ਨਹੀਂ ਖਰਾਬ ਹੋਇਆ ਤਾਂ ਮੇਰਾ ਮੰਨ ਲਓ 4 ਤੋਂ 5 ਮਹੀਨੇ ਦੇ ਵਿੱਚ ਲੱਗ ਹੀ ਗਿਆ ਜੀ ਲੱਕ ਪਤਾ ਕੀ ਆ ਲੱਕ 95% 5% ਮਿਹਨਤ ਅਤੇ ਵਿਸ਼ਵਾਸ ਜਦੋਂ ਤੁਸੀਂ ਸਰੈਂਡਰ ਕਰ ਲੈਂਦੇ ਹੋ ਨਾ ਫਿਰ ਮਹਾਰਾਜ ਆਪਣੇ ਹੱਥ ਫੜ ਕੇ ਖਿੱਚ ਲੈਂਦਾ ਹਾਂ ਜੀ ਬਿਲਕੁਲ ਜੀ ਤੇ ਮੈਂ ਬਾਰ ਬਾਰ ਆਪਣੀ ਵੀਡੀਓ ਚ ਕਹਿਣਾ ਹੁੰਨਾ ਇੱਕ ਗੱਲ ਦੋਸਤੋ ਧਿਆਨ ਰੱਖਿਓ ਕਿ ਜਦੋਂ ਤੁਸੀਂ ਸਾਡੇ ਕੋਲੇ ਆਉਣਾ ਸਰੈਂਡਰ ਕਰਦੇ ਹੋ ਜਦੋਂ ਤੁਸੀਂ ਜਿਹੜੀ ਵਾਈਬ ਦੇ ਨਾਲ ਸਾਨੂੰ ਡਾਕੂਮੈਂਟ ਫੜਾ ਕੇ ਗਏ ਉਹ ਵਾਈਬਸ ਤੁਹਾਡੀਆਂ ਹਰ ਥਾਂ ਤੇ ਜਾਂਦੀਆਂ ਮੈਂ ਤਾਂ ਸਰ ਇੱਕੋ ਗੱਲ ਕਹੂੰਗਾ ਜੀ ਜੋ ਵੀ ਸੈਵਨ ਸੀ ਹੁੰਦਾ ਆ ਉਹਨੂੰ ਆਪਾਂ ਮੰਨ ਲਓ ਉਹਨੂੰ ਥਰੈਂਡਰ ਕਰਨਾ ਪਊਗਾ ਇਹ ਪੂਰਾ ਨਹੀਂ ਤਾਂ ਭਜਾ ਦੇਣਾ ਮੈਂ ਹਾਂਜੀ ਨਹੀਂ ਸਹੀ ਗੱਲ ਹੈ ਜੀ ਨਹੀਂ ਸਰ ਭਜਾ ਦਿੰਦੇ ਜੀ ਬਾਕੀ ਭਜਾ ਦਿੰਦੇ ਪਰ ਕੁਝ ਇੱਕ ਗੱਲਾਂ ਤਾਂ ਹਾਂਜੀ ਬਿਲਕੁਲ ਸਹੀ ਵੀ ਆ ਕੋਈ ਪੈਸੇ ਲਈ ਨਹੀਂ ਅਸੀਂ ਸਾਡੀ ਇੱਜ਼ਤ ਲਈ ਆ ਜਿਹੜਾ ਅੱਜ ਮਨਜਿੰਦਰ ਸਾਡੇ ਲਈ ਉਹਦੀ ਅੱਖਾਂ 'ਚ ਇੱਜ਼ਤ ਆ ਜਿਹੜਾ ਉਹ ਪਿਆਰ ਆ ਉਹਦੇ ਲਈ ਅਸੀਂ ਮਿਹਨਤ ਕਰ ਰਹੇ ਆ ਪੈਸਾ ਤੁਹਾਨੂੰ ਮੈਂ ਬਾਰ-ਬਾਰ ਕਹਿ ਦਿੰਨਾ ਕਿ ਹਰ ਇੱਕ ਦੂਜੇ ਕੰਮ ਦੇ ਵਿੱਚ ਵੀ ਦੋ ਨੰਬਰਾਂ ਦੇ ਕੰਮ ਦੇ ਵਿੱਚ ਵੀ ਪੈਸਾ ਕਮਾਇਆ ਜਾਂਦਾ ਪਰ ਇੱਜ਼ਤ ਕਮਾਉਣੀ ਇੱਕ ਨੰਬਰ ਦਾ ਕੰਮ ਕਰਨਾ ਪੈਣਾ ਨਾ ਇੱਥੇ ਤੁਹਾਨੂੰ ਕੋਈ ਡੰਕੀ ਵਾਲਾ ਸਾਨੂੰ ਫੋਨ ਕਰੇ ਨਾ ਸਾਨੂੰ ਕੋਈ ਕੋਈ ਗਲਤ ਤਰੀਕੇ ਦਾ ਜਾਂ ਡਾਕੂਮੈਂਟੇਸ਼ਨ ਲਈ ਫੋਨ ਕਰੇ ਅਸੀਂ ਤਾਂ ਇੱਕ ਨੰਬਰ 'ਚ ਕੰਮ ਕਰਨਾ ਨਾਲੇ ਵੀਜ਼ਾ ਵੀ ਲਵਾਉਣਾ ਨਾਲੇ ਸੈਟਲਮੈਂਟ ਵੀ ਕਰਨੀ ਆ ਪਰ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸਾਡੇ ਅਕੋਰਡਿੰਗ ਚੱਲਣਾ ਪੈਣਾ ਜਦੋਂ ਤੁਸੀਂ ਉੱਥੇ ਜਾਂਦੇ ਹੋ ਇਧਰ ਉਧਰ ਕੰਨ ਬੰਦ ਕਰਨੇ ਪੈਣੇ ਜਿਹੜੇ ਉੱਥੇ ਦੇ ਮੁੰਡੇ ਤੁਹਾਨੂੰ ਖਰਾਬ ਕਰਨਗੇ ਕਿਉਂਕਿ ਜਿਹੜੇ ਪਹਿਲਾਂ ਗਏ ਆ ਉਹ ਕਦੇ ਵੀ ਇਹ ਸੋਚਦੇ ਰਹਿੰਦੇ ਆ ਕਿ ਸਾਡੀ ਜਗ੍ਹਾ ਕੋਈ ਹੋਰ ਨਾ ਲਵੇ ਬਿਲਕੁਲ ਸੋ ਆਪਣਾ ਕੰਨ ਅੱਖਾਂ ਮੂੰਹ ਉਹ ਸਭ ਤੇ ਬੰਦ ਰੱਖਣੇ ਆ ਜਦੋਂ ਤੁਸੀਂ ਕੰਮ ਸਿੱਖ ਲਿਆ ਕਰ ਲਿਆ 6 ਮਹੀਨੇ ਬਾਅਦ ਤੁਸੀਂ ਕਹੋ ਜੀ ਕੋਈ ਕਮੀ ਪੇਸ਼ੀ ਆ ਤਾਂ ਅਸੀਂ ਨਾਲ ਤੁਹਾਡੇ ਖੜੇ ਹਾਂਜੀ ਬਿਲਕੁਲ ਠੀਕ ਹੈ ਪਹਿਲਾਂ ਜਾ ਕੇ ਬਣਨਾ ਪੈਂਦਾ ਕੰਪਨੀ ਦਾ ਫਿਰ ਕੰਪਨੀ ਨੂੰ ਬਣਾਉਣਾ ਪੈਂਦਾ ਹਾਂਜੀ ਪਹਿਲਾਂ ਬਣਾਓ ਫਿਰ ਵੱਢ ਜੋ ਹਾਂਜੀ ਜਦੋਂ ਬਣੋਂਗੇ ਕਦੋਂ ਜਦੋਂ ਤੁਸੀਂ ਉਹਨਾਂ ਦੇ ਸਰੈਂਡਰ ਕਰੋਗੇ ਜਿਵੇਂ ਤੁਸੀਂ ਸਾਡੇ ਕੋਲ ਕੀਤਾ ਹਾਂ ਜੀ ਜਿਹੜਾ ਅੱਜ ਸਾਡੇ ਕੋਲ ਸਰੈਂਡਰ ਨਹੀਂ ਕਰਦਾ ਕੱਲੋਂ ਕੰਪਨੀ ਦਾ ਕਿੱਥੋਂ ਹੋ ਜੂ ਤਾਂ ਹੀ ਅਸੀਂ ਪਹਿਲਾਂ ਹੀ ਭਜਾ ਦਿੰਨੇ ਹਾਂ ਜੀ ਅਸੀਂ ਆਪਣਾ EMPLOYEER ਅਸੀਂ ਆਪਣੀ ਕੰਪਨੀ ਖਰਾਬ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਸਾਨੂੰ ਇੱਕ ਵਾਰੀ ਰੋਟੀ ਦੇਣੀ ਹੈ ਉਹਨਾਂ ਨੇ ਸਾਨੂੰ ਬਾਰ ਬਾਰ ਦੇਣੀ ਹੈ ਤੇ ਮੇਰੇ ਨਾਲ ਸਾਰਾ ਪਰਿਵਾਰ ਕਿੱਡੇ ਜੁੜਾ ਹੋਇਆ ਹਰੇਕ ਦਾ ਟਿੱਡ ਮੇਰੇ ਨਾਲ ਜੁੜਿਆ ਹੋਇਆ ਮੈਂ ਕਿਸੇ ਦੇ ਨਾਲ ਗਲਤ ਕਿਵੇਂ ਕਰ ਸਕਦਾ ਕੱਲੋਂ ਇੱਕ ਬੰਦਾ ਦੂਜਿਆਂ ਦਾ ਕੰਮ ਖਰਾਬ ਕਰ ਦਿੰਦਾ ਬਾਅਦ ਚੋਂ ਭੁਗਤਣਾ ਸਭ ਨੂੰ ਪੈਂਦਾ ਬਿਲਕੁਲ ਹਾਂ ਬਾਕੀ ਹੋਰ ਤੁਸੀਂ ਦੱਸੋ ਆਪਣੇ ਬਾਰੇ ਕੁ ਮੈਂ ਤਾਂ ਇਹ ਵਾਰ ਸਿੱਖ ਹੋਗਾ ਲਿਖਾਂਗਾ ਜੀ ਜੋ 7 ਸੀਸ ਆਊਗਾ ਉਹ ਵੀਜ਼ਾ ਜ਼ਰੂਰ ਪਾਊਗਾ ਜੀ ਹਾਂਜੀ ਤੇ ਇੱਕ ਜ਼ਰੂਰ ਇਹ ਗਾਈਡ ਕੋਈ ਮੈਸੇਜ ਤੁਸੀਂ ਆਉਣ ਵਾਲੇ ਜਿਵੇਂ ਤੁਸੀਂ ਇੱਥੇ ਬੈਠੇ ਹੋ ਇਸ ਮਤਲਬ ਕਹਿੰਦਾ ਉਹਦਾ ਚੇਅਰ ਤੇ ਆਉਣ ਲਈ ਹੋਟ ਸੀਟ ਤੇ ਆ ਕੇ ਬੈਠਣਾ ਜਦੋਂ ਨਰਵਸ ਹੋ ਜਾਂਦਾ ਹਾਂਜੀ ਪਹਿਲਾਂ ਤਾਂ ਮੰਨ ਲਓ ਮੈਂ ਵੀ ਇੱਥੇ ਬਾਹਰ ਹੀ ਆਣ ਕੇ ਬਹਿਣਾ ਰਿਹਾ ਜੀ ਦੇਖ ਕੇ ਹੁੰਦਾ ਹੈਗਾ ਦਿਲ ਨੂੰ ਵੀ ਆਪਣਾ ਕajou ਵਾਰੀ ਜਾਊਗਾ ਲੱਗੇ ਰਹੇ ਜੀ ਹਾਂਜੀ ਪਰ ਇੱਕ ਦਿਨ ਆਈ ਤੁਸੀਂ ਗਿਆਗਾ ਵੀ ਬਾਰੀ ਆਨਲਾਈਨ ਜਰੂਰੀ ਹੈ ਜੰਹ ਲਾਈਨ ਚ ਲੱਗਣਾ ਜ਼ਰੂਰੀ ਪੈਂਦਾ ਕਿ ਬਾਰੀ ਸਾਰਿਆਂ ਦੀ ਹੋਣੀ ਹੈ ਫੇ ਮੰਨ ਲਓ ਸਾਨੇ ਬਾਰੀ ਵੀ ਆਪਣੀ ਲਵਾਈ ਜੀ ਜਹਾਜ਼ ਦੀ ਕਹਿੰਦੇ ਬਾਰੀ ਵੀ ਆ ਗਈ ਤੇ ਜਹਾਜ਼ ਦੀ ਬਾਰੀ ਨੂੰ ਹੱਥ ਵੀ ਲਵਾਤਾ ਤੇ 16 ਤਰੀਕ ਨੂੰ ਇਹਦੀ ਫਲਾਈਟ ਹੈ ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋਵੋਗੇ ਆਲਰੇਡੀ ਉੱਥੇ ਬੈਠਾ ਹੋਊਗਾ ਉੱਥੇ ਜਾ ਕੇ ਵੀ ਆਪਣੀ ਹਰ ਵੀਡੀਓ ਸ਼ੇਅਰ ਕਰੇਗਾ ਕਿੰਦਾ ਦੀ ਸਰਵਿਸ ਸੈਵਨ ਸੀ ਤੋਂ ਮਿਲੀ ਕਿੰਦਾ ਦੀ 에어ਪੋਰਟ ਪਿਕਅਪ ਮਿਲੀ ਕਈ ਇੱਕ ਕਮਰੇ ਦੇ ਵਿੱਚ 20 25 25 ਬੰਦੇ ਬਿਠਾ ਕੇ ਕਹਿੰਦੇ ਜੀ ਅਸੀਂ ਕੰਮੋਡੇਸ਼ਨ ਪ੍ਰੋਵਾਈਡ ਕਰਤੀ ਪਰ ਸੈਲਸ ਹਮੇਸ਼ਾ ਏ ਕਲਾਸ ਸਰਵਿਸ ਹੀ ਪ੍ਰੋਵਾਈਡ ਕਰਦਾ ਫ੍ਰੀ ਸਰਵਿਸ ਪ੍ਰੋਵਾਈਡ ਕਰਦਾ ਜਦੋਂ ਇਹਨਾਂ ਨੇ ਜਾਣਾ ਉੱਥੇ 45 ਦਿਨ ਬਹਿਣਾ ਟੀਆਰਸੀ ਵੀ ਮਿਲਣੀ ਆ ਫੂਡ ਵੀ ਮਿਲਣਾ ਕੰਮੋਡੇਸ਼ਨ ਵੀ ਮਿਲਣੀ ਆ ਤੁਹਾਨੂੰ ਹਰ ਇੱਕ ਚੀਜ਼ ਫ੍ਰੀ ਮਿਲਣੀ ਹਾਂਜੀ ਬਿਲਕੁਲ ਠੀਕ ਹੈ ਤੁਸੀਂ ਉੱਥੇ ਜਾ ਕੇ ਕੰਮ ਕਰਨਾ ਇੱਕ ਮਹੀਨਾ ਤੁਹਾਨੂੰ ਨੋਰਮਲ ਤੁਸੀਂ ਕੰਮ ਕਰਨਾ ਵੀ ਤੁਹਾਨੂੰ ਕੋਈ ਕੰਡੀਸ਼ਨ ਨਹੀਂ ਪਰ ਜਦੋਂ 2-2 ਮਹੀਨੇ ਲੰਘ ਜਾਂਦੇ ਆ ਫਿਰ ਤੁਹਾਡੇ ਤੇ ਕੰਡੀਸ਼ਨਾਂ ਸੈੱਟ ਹੋ ਜਾਂਦੀ ਹੈ ਵੀ ਹੁਣ ਤੁਸੀਂ ਕੰਮ ਸਿੱਖ ਗਏ ਹਾਂਜੀ ਬਿਲਕੁਲ ਹੁਣ ਤੁਸੀਂ ਉੱਥੇ ਵਧੀਆ ਤਰੀਕੇ ਨਾਲ ਕੰਮ ਕਰਨਾ ਤੁਹਾਨੂੰ ਕੰਡੀਸ਼ਨਾਂ ਕੰਪਨੀ ਦੇ ਕੰਡੀਸ਼ਨ ਕਿਉਂਕਿ ਕਮਾਕੇ ਨਹੀਂ ਦੋਵਾਂਗੇ ਤਾਂ ਅਕ ਫਿਰ ਕੰਪਨੀ ਨੇ ਤੁਹਾਨੂੰ ਰੱਖ ਕੇ ਵੀ ਕੀ ਲੈਣਾ ਠੀਕ ਹੈ ਨਾ ਹੁਣ ਤੂੰ ਵੀ ਦੁਕਾਨਦਾਰ ਬੰਦਾ ਹਾਂਜੀ ਜੇ ਤੇਰੇ ਕੋਲੇ ਮੁੰਡਾ ਕੋਈ ਕੰਮ ਨਹੀਂ ਕਰੂਗਾ ਤੂੰ ਉਹਨੂੰ ਰੱਖ ਕੇ ਕੀ ਕਰੇਂਗਾ ਬਿਲਕੁਲ ਜੀ ਐਦਾਂ ਹੀ ਹੈ ਐਦਾਂ ਹੀ ਕੰਪਨੀ ਆ ਤੁਸੀਂ ਉਸ ਕੰਪਨੀ ਦੇ ਵਿੱਚ ਕੰਮ ਕਰਨਾ ਵਧੀਆ ਤਰੀਕੇ ਨਾਲ ਆਪਣਾ ਵੀ ਨਾਮ ਸੈੱਟ ਕਰਨਾ ਸਾਡੀ ਵੀ ਇੱਜ਼ਤ ਵਧੇ ਉਹ ਕੰਪਨੀ ਦੀ ਤਾਂ ਕਿ ਉਹ ਕੱਲ ਨੂੰ ਜੇ ਬੰਦੇ ਲੈਣ ਇੱਕੋ ਗੱਲ ਕਹਿਣਾ ਜੀ ਇਹ ਬੰਦੇ ਲੈਣੇ 7C ਤੋਂ ਲੈਣੇ ਕਿਉਂਕਿ ਇਹਨਾਂ ਦੇ ਬੰਦੇ ਕੰਮ ਕਰਦੇ ਹੈ। ਇਹੀ ਇੱਕ ਇੱਜ਼ਤ ਸਾਡੀ ਹੈ। ਜੋ ਅਸੀਂ ਤੁਹਾਨੂੰ ਚਾਹੁੰਦੇ ਆ ਅਸੀਂ ਕੱਲਾ ਪੈਸਾ ਨਹੀਂ ਅਸੀਂ ਇੱਜ਼ਤ ਕਮਾਉਣਾ ਚਾਹੁੰਦੇ ਆ ਉਹ ਅਸੀਂ ਕਮਾ ਰਹੇ ਹਾਂ। ਅਸੀਂ ਚੋਣ-ਚੋਣ ਕੇ ਬੰਦੇ ਚੂਜ਼ ਕਰਦੇ ਆ ਜਿਹੜੇ ਸਰੈਂਡਰ ਕਰਨਾ ਚਾਹੁੰਦੇ ਆ ਆਪਣੀ ਜ਼ਿੰਦਗੀ ਚ ਸੈੱਟ ਹੋਣਾ ਚਾਹੁੰਦੇ ਆ ਉਹੀ 7C ਆਉਣ ਜਿਹੜੇ ਇੱਧਰ-ਉੱਧਰ ਸਾਡੇ ਪੇਜ ਵੀ ਦੇਖੀ ਜਾਣਗੇ ਪੁੱਛੀ ਜਾਣਗੇ ਜੀ ਡੈਨਮਾਰਕ ਦਾ ਵੀਜ਼ਾ ਹੈਗਾ ਜੀ ਸਵਿਟਜ਼ਰਲੈਂਡ ਦਾ ਹੈਗਾ ਅਸਟਰੀਆ ਦਾ ਹੈਗਾ ਦੇਖੀ ਸਾਡੇ ਜਾਣ ਕੇ ਵੀ ਉਹਦੇ ਵਿੱਚ ਅਸੀਂ ਕਲਿੰਪਟਡ ਕੰਟਰੀਆਂ ਦਾ ਕੰਮ ਕਰਦੇ ਆ ਅਸੀਂ ਵੱਧ ਕੰਟਰੀਆਂ ਦਾ ਕੰਮ ਨਹੀਂ ਕਰਦੇ ਜਿਹੜੀਆਂ ਲਿਮਟਿਡ ਕੰਟਰੀਆਂ ਜਿਨ੍ਹਾਂ ਦੀ ਅਸੀਂ ਸਾਰੀ ਵੈਰੀਫਿਕੇਸ਼ਨ ਕਰਕੇ ਡਿਮਾਂਡ ਦੀ ਉਸ ਤੋਂ ਬਾਅਦ ਉਹਨਾਂ ਦੀ ਕਮਬਿਨੈਸ਼ਨ ਦੇਖ ਕੇ ਟੈਕਸ ਪੇਪਰ ਦੇਖ ਕੇ ਫਿਰ ਵੀਜ਼ਾ ਅਪਲਾਈ ਕਰਦੇ ਆ ਹਾਂਜੀ ਜਿਹਦੇ ਵਿੱਚ ਸਾਨੂੰ ਵੀਜ਼ਾ ਮਿਲ ਜੇ ਕੋਈ ਆ ਕੇ ਸਾਡੇ ਕੋਲ ਖਰਾਬ ਨਾ ਹੋਵੇ ਸਾਡੀ ਇਹੀ ਇੰਟੈਂਸ਼ਨਸ ਹੁੰਦੀਆਂ ਨੇ ਕਿਉਂਕਿ ਜਿੰਨਾ ਇਹ ਗੱਲ ਕਹਾਣੀ ਜੋ 7cs ਆਊਗਾ ਵੀਜ਼ਾ ਜ਼ਰੂਰ ਪਾਊਗਾ ਇਹ ਐਡਾ ਵਾ ਜਿਹੜਾ ਇੱਕ ਸਰਂਡਰ ਕਰਕੇ ਆਊਗਾ ਉਹੀ ਵੀਜ਼ਾ ਪਾਊਗਾ ਤੇ ਜਿਹੜਾ ਸਰਂਡਰ ਕਰਕੇ ਆਇਆ ਤੇ 7c ਦੀ ਜ਼ਿੰਮੇਵਾਰੀ 10 ਗੁਣਾ ਵੱਧ ਜਾਂਦੀ ਹੈ ਕਿ ਇਹਨੂੰ ਸਰਵਿਸ ਪ੍ਰੋਵਾਈਡ ਕਰਨੀ ਹੈ ਇਹ ਬੰਦਾ ਸਾਡਾ ਹੈ ਹੁਣ ਸੋ ਆਪਣਾ ਪੂਰਾ ਸੋਚ ਕੇ ਮੰਨ ਬਣਾ ਕੇ ਘਰਦਿਆਂ ਦੀ ਇਜਾਜ਼ਤ ਲੈ ਕੇ ਸਾਡੇ ਕੋਲੇ ਆਓ ਫਿਰ 7cs ਵੀ ਤੁਹਾਨੂੰ ਇਹ ਵਾਦਾ ਕਰਦਾ ਕਿ ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾ ਕੇ ਰੂਗਾ ਤਾਨੂੰ ਤੁਹਾਡਾ ਕੰਮ ਦਵਾ ਕੇ ਰਊਗਾ ਤੇ ਹਰ ਇੱਕ ਸਰਵਿਸ ਨਾਲ ਪ੍ਰੋਵਾਈਡ ਕਰਵਾਉਂਦਾ ਰਊਗਾ ਠੀਕ ਹੈ ਤੋ ਤਾਂ ਜਿੰਦੀ ਜਾਗਦੀ ਮਿਸਾਲ ਸਾਹਮਣੇ ਕਰਤੀ ਹੈ ਹਾਂਜੀ ਬਿਲਕੁਲ ਖੁਸ਼ ਹੈ ਪੂਰਾ ਬਾਗੋ ਬਾਗ ਹਾਂਜੀ ਕੁਝ ਖਾਣਾ ਚਾਹੇਗਾ ਨਹੀਂ ਹਾਂਜੀ ਮੈਂ ਇੱਕ ਬਸ ਮੈਂ ਤਾਂ ਇਹੀ ਗੱਲ ਕਹੂੰਗਾ ਜੀ ਬਸ ਕੋਈ ਖਰਾਬ ਨਾ ਕਰੋ ਹਾਂ ਹਾਂਜੀ ਸਰਦਾ ਵੀ ਮੇਰੇ ਤੋਂ ਦਿਲ ਟੁੱਟਦਾ ਜੀ ਟੁੱਟਦਾ ਬਹੁਤ ਟੁੱਟਦਾ ਅਸੀਂ ਰੋਜ਼ ਅ ਐਡਾ ਦੁਖੀ ਹੁੰਨੇ ਆ ਜਿਹੜੇ ਬੰਦੇ ਸਾਡੇ ਕੋਲ ਵੀਜ਼ਾ ਅਪਲਾਈ ਕਰਦੇ ਆ ਅਸੀਂ ਉਹਨਾਂ ਨੂੰ ਜਨਰਾਤ ਕਰਕੇ ਉਹਨਾਂ ਦਾ ਕੰਟਰੈਕਟ ਮੰਗਾ ਕੇ ਅਸੀਂ ਪਤਾ ਨਹੀਂ ਕਿੰਨੀਆਂ ਕੰਪਨੀਆਂ ਨਾਲ ਫੋਲੋਅ ਅਪ ਲੈ ਕੇ ਉਹ ਪਰਮਿਟ ਮੰਗਾ ਕੇ ਅੰਬੈਸੀਆਂ ਤੱਕ ਜਾਂਦੇ ਆ ਬਾਅਦ ਵਿੱਚ ਉਹ ਇੱਕ ਆ ਜ ਮੂਹਿਆ ਬਣਾ ਕੇ ਮੰਨ ਨਹੀਂ ਹੈਗਾ ਜੀ ਦੇਖੋ ਮਨ ਜੀਤੇ ਜਗ ਜੀਤ ਜੇ ਮਨ ਨਹੀਂ ਜਿੱਤ ਸਕਦੇ ਤੁਸੀਂ ਆਪਣਾ ਤੁਸੀਂ ਜਗ ਨੂੰ ਕਿਵੇਂ ਜਿੱਤ ਲਓਗੇ ਠੀਕ ਹੈ ਸੋ ਪਹਿਲਾਂ ਆਪਣੇ ਮਨ ਨੂੰ ਪੱਕਾ ਕਰੋ ਤੁਸੀਂ ਜਿਹੜੀ ਕੰਟਰੀ 'ਚ ਅਪਲਾਈ ਕਰਨਾ ਪਹਿਲਾਂ ਫੋਕਸ ਕਰੋ ਪਹਿਲਾਂ ਹੀ ਇੱਧਰ ਉੱਧਰ ਦੀ ਜਿਹੜੀਆਂ ਸਲਾਹਾਂ ਲੈਣੀਆਂ ਨਾ ਪਹਿਲਾਂ ਲੈ ਲਿਆ ਕਰੋ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਤੁਸੀਂ ਸਲਾਹਾਂ ਲੈਨੇ ਹੋ ਨਾਲੇ ਆਪ ਵੀ ਕਿਸੇ ਘਰ ਦੇ ਨਹੀਂ ਦੇਂਦੇ ਨਾ ਘੜਦੇ ਰਹਨੇ ਹੋ ਉਲਟਾ ਤੁਸੀਂ ਨਾਲ ਆਪਣਾ ਗਰੁੱਪ ਵੀ ਖਰਾਬ ਕਰ ਦਿੰਦੇ ਹੋ ਹਾਂਜੀ ਬਿਲਕੁਲ ਤੁਹਾਨੂੰ ਕਹਿ ਰਹੇ ਹਾਂ ਤੁਸੀਂ ਚੰਗੀ ਤਰ੍ਹਾਂ ਸਾਡੀ ਵੀਡੀਓਜ਼ ਨੂੰ ਫੋਲੋ ਵੀ ਕਰਦੇ ਹਾਂ ਬਹੁਤ ਚੰਗਾ ਮੁੰਡਾ ਸੀ ਪਤਾ ਨਹੀਂ ਕੀ ਹੋ ਗਿਆ ਕਿਹਦੀਆਂ ਗੱਲਾਂ 'ਚ ਆ ਗਿਆ ਸਾਡਾ ਕੰਮ ਖਰਾਬ ਕਰ ਗਿਆ ਮਹਾਰਾਜ ਤੈਨੂੰ ਸਮੱਤ ਬਖਸ਼ੇ ਪਰ ਮੈਂ ਦੂਜਿਆਂ ਨੂੰ ਵੀ ਕਹਿਣਾ ਚਾਹੁੰਦਾ ਕਿਸੇ ਦੇ ਲਈ ਕੰਡੇ ਨਾ ਬੀਜੋ ਉਹ ਕੰਡੇ ਕਿਤੇ ਤੁਹਾਨੂੰ ਵੀ ਚੁਭਣਗੇ ਇਹ ਕਰਮਾ ਜੋ ਬੀਜੋਗੇ ਉਹ ਵੜਣਾ ਪੈਣਾ ਚਾਹੇ ਉਹ ਏਜੰਟ ਹੈ ਚਾਹੇ ਉਹ ਕਲਾਇੰਟ ਹਾਂਜੀ ਬਿਲਕੁਲ ਠੀਕ ਹੈ ਹਾਂਜੀ ਤੁਸੀਂ ਸਰ ਪਹਿਲੇ ਤਾਂ ਨਹੀਂ ਮਤਲਬ ਕਹਿਤਾ ਕਿ ਅਪਲਾਈ ਕਰਨ ਲੱਗੇ ਵੀ ਕਿਸੇ ਦੀਆਂ ਗੱਲਾਂ 'ਚ ਧਿਆਨ ਨਹੀਂ ਦੇਣਾ ਬਥੇਰੇ ਜਾਣੇ ਜੀ ਕਹਿੰਦੇ ਆ ਹੂੰ ਵੀ ਮੈਂ ਕਰਾ ਦਿੰਨਾ ਪਰ ਕੋਈ ਰੋਂਦਾ ਕੋਈ ਨਹੀਂ ਹੁੰਦਾ ਜੀ ਬਸ ਫੜਕਾ ਦੇ ਦੇ ਤਾ ਫਿਰ ਅੱਜ ਵੀਜ਼ਾ ਵੀ ਤੁਸੀਂ ਲੈ ਲਾ ਜੇ ਮੇਰੀ ਗੱਲ ਮੰਨੀ ਆ ਕਿਉਂਕਿ ਮੈਨੂੰ 18 ਸਾਲ ਹੋ ਚੱਲੇ ਆ ਹਾਂਜੀ ਬਿਲਕੁਲ ਜੀ 17 17.5 ਸਾਲ ਹੋ ਗਏ ਆ 18 ਸਾਲ ਮੈਨੂੰ ਨਵੰਬਰ 'ਚ ਹੋ ਜਾਣੇ ਹਾਂਜੀ ਬਿਲਕੁਲ ਤੇ ਮੈਨੂੰ 18 ਸਾਲਾਂ ਦੇ ਵਿੱਚ ਮੈਂ ਇਹੀ ਕੁਝ ਦੇਖਿਆ ਹਾਂਜੀ ਬਿਲਕੁਲ ਠੀਕ ਹੈ ਜੇ ਅਸੀਂ ਉਸ ਪ੍ਰਮਾਤਮਾ ਤੇ ਸਰੈਂਡਰ ਕਰਦੇ ਆ ਜਿੰਨੇ ਵੀ ਜੇ ਲੱਗੇ ਨਾ ਹਰ ਕੋਈ ਜਿੰਮੇਦਾਰੀ ਜਗ੍ਹਾ ਤੇ ਕਿਸੇ ਹੋਰ ਦਾ ਲੱਗੇ ਉਹਨੇ ਥਾਪੀਆਂ ਮਾਰ ਮਾਰ ਕੇ ਪੱਟ ਪਾੜ ਦਿੰਦਾ ਕਿ ਮੇਰੇ ਤੋਂ ਉੱਤੇ ਕੁਝ ਨਹੀਂ ਪਰ ਮੈਂ ਅੱਜ ਵੀ ਕਹਿੰਦਾ ਜੋ ਕਰਨ ਕਰਾਉਣ ਵਾਲਾ ਉਹ ਮਹਾਰਾਜ ਕਰਾਉਣ ਵਾਲਾ ਉਹਦੀ ਕਿਰਪਾ ਦੇ ਨਾਲ ਆ ਮੈਂ ਕੁਝ ਨਹੀਂ ਕਰਨ ਵਾਲਾ ਮੈਂ ਤਾਂ ਇੱਕ ਤੁਹਾਡਾ ਵਕੀਲ ਆ ਤੁਹਾਡਾ ਵੱਡਾ ਭਰਾ ਆ ਤੁਹਾਡਾ ਪਰਿਵਾਰ ਦਾ ਮੈਂਬਰ ਆ ਜੋ ਤੁਹਾਡੇ ਜਿਵੇਂ ਫੋਰ ਐਗਜ਼ਾਮਪਲ ਤੁਹਾਡੇ ਨਾਲ ਕੌਣ ਆਇਆ ਮੇਰੇ ਨਾਲ ਬਰਤਨ ਆਇਆ ਜੀ ਹਾਂਜੀ ਬਰਤਨ ਜੀ ਬਰਦਰ ਹੈ ਹਾਂਜੀ ਉਹਨੇ ਸੋਚੀ ਆ ਮੇਰਾ ਭਰਾ ਜਾ ਕੇ ਬਾਹਰ ਸੈੱਟ ਹੋਵੇ ਹਾਂਜੀ ਉਹ ਤੁਹਾਡੀ ਕਿਸਮਤ ਬਦਲ ਸਕਦਾ ਕਿਸਮਤ ਨਹੀਂ ਬਦਲ ਸਕਦੀ ਠੀਕ ਹੈ ਮੇਰੀ ਵੀ ਸੋਚ ਇਹੀ ਹੈ ਕਿ ਮੇਰੇ ਕੋਲ ਜਿਹੜਾ ਬੱਚਾ ਆਵੇ ਇਹਨੂੰ ਮੈਂ ਬਾਹਰ ਸੈੱਟ ਕਰਾਂ ਇਹ ਜਿਹੜੀ ਸੋਚ ਨਾਲ ਲੈ ਕੇ ਆਇਆ ਇਹਨੂੰ ਆਪਣੀ ਜ਼ਿੰਦਗੀ ਉਹਨੇ ਪੈਸੇ ਲਾਉਣੇ ਆ ਬ੍ਰਦਰ ਨੇ ਮੈਂ ਕਮਾਉਣੇ ਪਰ ਸੋਚ ਇੱਕੋ ਹੀ ਹੈ ਕਿ ਆ ਬੱਚਾ ਸੈੱਟ ਹੋਵੇ ਸਾਡਾ ਨਾਮ ਰੋਸ਼ਨ ਕਰੇ ਤੇ ਅਸੀਂ ਵੀ ਉਹਦੇ ਭਾਲਦੇ ਆ ਤੁਹਾਡੇ ਕੋਲ ਜੇ ਸਾਡੇ ਕੋਲੋਂ ਤੁਸੀਂ ਇਹ ਭਾਲਦੇ ਹੋ ਵੀਜ਼ਾ ਲੈਣਾ ਤੇ ਅਸੀਂ ਵੀ ਭਾਲਦੇ ਆ ਕਿ ਵੀ ਹਾਂਜੀ ਇਹ ਸਾਨੂੰ ਟਾਈਮ ਨਾਲ ਪੇਮੈਂਟ ਦੇਵੇ ਸਾਡੀ ਗੱਲਾਂ ਮੰਨੇ ਤੇ ਆਪਣੀ ਮੰਜ਼ਿਲ ਤੇ ਜਾ ਕੇ ਪਹੁੰਚੇ ਹਾਂਜੀ ਬਿਲਕੁਲ ਠੀਕ ਹੈ ਬਹੁਤ-ਬਹੁਤ ਧੰਨਵਾਦ ਦੋਸਤੋ ਸਾਡੀ ਇਸ ਵੀਡੀਓ ਨੂੰ ਦੇਖਣ ਲਈ ਐਂਡ ਤੱਕ ਦੇਖਣ ਲਈ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਜੇ ਤੁਸੀਂ ਵੀਜ਼ਾ ਅਪਲਾਈ ਕਰਨਾ ਇਹ ਵੀਡੀਓ ਦੇਖਣੀ ਤੁਹਾਡੇ ਲਈ ਬਹੁਤ ਜ਼ਰੂਰੀ ਆ ਐਂਡ ਤੱਕ ਦੇਖਿਓ ਲਾਈਕ ਸ਼ੇਅਰ ਕਮੈਂਟ ਕਰ ਦਿਓ ਸਬਸਕ੍ਰਾਈਬ ਵੀ ਕਰ ਲਿਓ ਫੋਲੋ ਵੀ ਕਰ ਲਿਓ ਸਾਡੇ ਹਰ ਪਲੇਟਫਾਰਮ ਨੂੰ ਸਾਡੇ YouTube ਨੂੰ ਵੀ ਸਾਡੇ Instagram ਨੂੰ ਵੀ Snapchat ਨੂੰ ਵੀ ਫਿਰ WhatsApp ਨੂੰ ਵੀ ਕਿਉਂਕਿ ਜਦੋਂ ਤੁਸੀਂ ਸਾਨੂੰ ਫੋਲੋ ਅਪ ਫੋਲੋ ਕਰ ਰਹੇ ਆ ਤਾਂ ਹਰ ਇੱਕ ਫੋਲੋ ਅਪ ਨੂੰ ਤੁਸੀਂ ਧਿਆਨ ਨਾਲ ਦੇਖਦੇ ਹੋ ਫਿਰ ਇਹ ਨਹੀਂ ਹੁੰਦਾ ਜੇ ਕੱਲ ਨੂੰ ਇੰਸਟਾਗ੍ਰam ਉੱੜ ਗਈ ਤੁਸੀਂ ਇੱਕ ਮਾਈਂਡ ਚ ਸੈੱਟ ਇਹ ਨਹੀਂ ਲੈ ਕੇ ਆਉਂਦਾ ਜੀ ਯਾਰ ਇਹਨਾਂ ਨੇ ਸਾਨੂੰ ਬਲਾਗ ਤਾਂ ਨਹੀਂ ਕਰਤਾ ਸਾਰੇ ਪਲੇਟਫਾਰਮ ਤੇ ਫਿਰ ਅਸੀਂ ਇਨਫੋਰਮੇਸ਼ਨ ਪਾਉਨੇ ਆ ਵੀ ਆ ਚੀਜ਼ ਹੋ ਗਈ ਕਿਉਂਕਿ ਇਹ ਸੋਸ਼ਲ ਮੀਡੀਆ ਹੈ ਇਹ ਕਿਸੇ ਦੇ ਹੱਥ ਵੱਸ ਨਹੀਂ ਅੱਜ ਕਿਸੇ ਨੂੰ ਕਿੱਥੇ ਤੇ ਕੱਲ ਕਿੱਥੇ ਅੱਜ ਕੱਲ ਦੀ ਲੜਾਈ ਸਾਹਮਣੇ ਨਹੀਂ ਹੁੰਦੀ ਪਿੱਠ ਪਿੱਛੇ ਇਹ ਜਿਹੀਆਂ ਹਰਕਤਾਂ ਹੀ ਕਰਦੇ ਰਹਿੰਦੇ ਰਿਪੋਰਟਾਂ ਕਰਦੇ ਰਹਿੰਦੇ ਕੁਝ ਵੀ ਕਰਦੇ ਰਹਿੰਦੇ ਆ ਹਰ ਇੱਕ ਦਾ ਆਪਣਾ ਮੈਂਟਰੀ ਲੈਵਲ ਹੁੰਦਾ ਸੋ ਸਾਨੂੰ ਹਰ ਇੱਕ ਪਲੇਟਫਾਰਮ ਤੋਂ ਜੱਟ ਨਾਲ ਜੁੜੇ ਰਹੋ ਐਦਾਂ ਹੀ ਫੋਲੋ ਕਰਦੇ ਰਹੋ ਐਦਾਂ ਹੀ ਪਿਆ ਤਾਂ ਇਹਨਾਂ ਤੱਕ ਪਹੁੰਚਾਉਂਦੇ ਰਹੋ ਕਿ ਸਹੀ ਬੰਦਾ ਜਿਹੜੀ ਕਹਿੰਦੇ ਸਹੀ ਜਦੋਂ ਸਹੀ ਥਾਂ ਤੇ ਲੱਗ ਜੇ ਨਾ ਫਿਰ ਉਹ ਉਹਦੇ ਕਹਿੰਦੇ ਹੁੰਦੇ ਆ ਮਾਣ ਬਹੁਤ ਵੱਧਦਾ ਸਾਡਾ ਵੀ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਡਾ ਵੀ ਸਾਰਿਆਂ ਦਾ ਭਾਈ ਦਾ ਵੀ ਹਾਂਜੀ ਬਾ ਪੂਰੇ ਸਟਾਫ ਦਾ ਵੀ ਜੀ ਥੈਂਕ ਯੂ ਥੈਂਕ ਯੂ ਬਹੁਤ ਬਹੁਤ ਧੰਨਵਾਦ ਸਸਿਕਾ ਹਾਂਜੀ